ਮਿੱਤਰੋ, ਤੁਸੀਂ ਦੇਖ ਰਹੇ ਹੋ ਅੱਜ ਪੰਜਾਬ ਸਰਕਾਰ ਦੇ ਜਿਹੜੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦੇ ਘਰ ਅੱਗੇ ਕਿਸਾਨਾਂ ਦਾ ਇਹ ਵੱਡਾ ਠਾਠਾ ਮਾਰਦਾ ਇਕੱਠ ਜਿਹੜਾ ਹੈ ਸੰਯੁਕਤ ਮੋਰਚੇ ਦੀ ਅਗਵਾਈ ਦੇ ਵਿੱਚ ਆਣ ਡਟਿਆ। ਤੁਸੀਂ ਸੁਣ ਰਹੇ ਹੋ ਕਿਸਾਨ ਆਗੂ ਕੀ ਬੋਲ ਰਹੇ ਨੇ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣਾ ਕਮੈਂਟ ਲਿਖਿਓ।
ਸਭ ਤੋਂ ਹੁਣ ਮੇਨ ਮਸਲਾ ਪੰਜਾਬ ਦਾ ਦਰਿਆਈ ਪਾਣੀਆਂ ਦਾ। ਜਿੱਥੇ ਦਰਿਆਈ ਪਾਣੀ ਲੁੱਟ ਕੇ ਲਿਜਾ ਰਹੇ ਆ, ਉੱਥੇ ਨਾਲ ਹੀ ਜਿਹੜੀਆਂ ਫੈਕਟਰੀਆਂ ਗੰਦੇ ਨਾਲੇ ਦਾ ਪਾਣੀ ਪਾ ਕੇ ਉਹਨੂੰ ਪ੍ਰਦੂਸ਼ਿਤ ਕੀਤਾ ਹੋਇਆ, ਜਿਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਭਾਰੀ ਤਾਦਾਦ ਦੇ ਨਾਲ ਜਿਹੜਾ ਕੈਂਸਰ ਵੱਧ ਰਿਹਾ।
ਪ੍ਰਧਾਨ ਜੀ, ਸੈਂਟਰ ਗਵਰਨਮੈਂਟ ਨਾਲ ਇੱਕ ਵੱਡੀ ਲੜਾਈ ਤੁਸੀਂ ਲੜੀ ਹੈ ਤੇ ਹੁਣ ਪੰਜਾਬ ਸਰਕਾਰ ਨਾਲ ਪੇਚਾ ਪੈਂਦਾ ਨਜ਼ਰ ਆ ਰਿਹਾ ਹੈ। ਕੀ ਮਸਲਾ ਹੈ, ਕੀ ਮੰਗਾਂ, ਕੀ ਮੁੱਦਾ?
ਦੇਖੋ, ਸਰਕਾਰਾਂ ਦੀ ਸ਼ੁਰੂ ਤੋਂ ਰਵਾਇਤ ਰਹੀ ਆ, ਹੱਕ ਮੰਗਦੇ ਲੋਕਾਂ ਨੂੰ ਜਾਂ ਤਾਂ ਇਹ ਜ਼ਬਰ ਕਰਕੇ ਦਬਾਉਂਦੇ ਆ ਤੇ ਨਹੀਂ ਵਾਅਦੇ ਕਰਕੇ ਮਗਰੋਂ ਮੁੱਕਰ ਜਾਇਆ ਕਰਦੇ ਆ। ਅਸੀਂ ਜਿਹੜੇ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਆਏ ਆ, ਬਾਕੀ ਜਿਹੜੀਆਂ ਰਹਿੰਦੀਆਂ ਮੰਗਾਂ ਜਿਵੇਂ ਐਮਐਸਪੀ ਦੀ ਕਾਨੂੰਨਨ ਗਾਰੰਟੀ, ਜਿਹੜਾ ਵੀਹ ਸੌ ਵੀਹ ਬਿਜਲੀ ਸੋਧ ਬਿੱਲ ਆ, ਭਾਖੜਾ ਡੈਮ ਦਾ ਜਿਹੜਾ ਮੈਨੇਜਮੈਂਟ ਦਾ ਪ੍ਰਬੰਧ ਦਾ ਮਸਲਾ ਸੀਗਾ, ਇਹਨਾਂ ਮਸਲਿਆਂ ਤੇ ਸਾਡੇ ਨਾਲ ਵਾਅਦੇ ਹੋਏ ਸੀ, ਬਾਅਦ 'ਚ ਮੁੱਕਰ ਗਏ ਆ।
ਹਾਂਜੀ, ਹੂੰ
ਸਭ ਤੋਂ ਹੁਣ ਮੇਨ ਮਸਲਾ ਪੰਜਾਬ ਦਾ ਦਰਿਆਈ ਪਾਣੀਆਂ ਦਾ। ਜਿੱਥੇ ਦਰਿਆਈ ਪਾਣੀ ਲੁੱਟ ਕੇ ਲਿਜਾ ਰਹੇ ਆ, ਉੱਥੇ ਨਾਲ ਹੀ ਜਿਹੜੀਆਂ ਫੈਕਟਰੀਆਂ ਗੰਦੇ ਨਾਲੇ ਦਾ ਪਾਣੀ ਪਾ ਕੇ ਉਹਨੂੰ ਪ੍ਰਦੂਸ਼ਿਤ ਕੀਤਾ ਹੋਇਆ, ਜਿਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਭਾਰੀ ਤਾਦਾਦ ਦੇ ਨਾਲ ਜਿਹੜਾ ਕੈਂਸਰ ਵੱਧ ਰਿਹਾ। ਹੁਣ ਤਾਂ ਸਾਡੇ ਡੰਗਰਾਂ 'ਚ ਵੀ ਕੈਂਸਰ ਜਿਹੜਾ ਬਹੁਤ ਭਾਰੀ ਆ ਗਿਆ। ਜਿਵੇਂ ਬਠਿੰਡੇ ਤੁਸੀਂ ਰਿਪੋਰਟ ਪੜ੍ਹੀ ਹੋਣੀ, ਪੰਜ ਸੌ ਡੰਗਰ ਨੂੰ ਕੈਂਸਰ ਦੀ ਇਹ ਭਿਆਨਕ ਬਿਮਾਰੀ ਨੇ ਲਪੇਟ 'ਚ ਲੈ ਲਿਆ ਤੇ ਜਿਹੜੇ ਸਾਡੇ ਬੱਚੇ ਆ ਉਹਨਾਂ ਤੇ ਵੀ ਅਸਰ ਪੈ ਰਿਹਾ। ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਕਾਨੂੰਨੀ, ਅਸੀਂ ਗਾਰੰਟੀ ਦੀ ਮੰਗ ਕਰਦੇ ਆ, ਇਹ ਸਾਨੂੰ ਹੋਰ ਪਾਸੇ ਲਿਜਾ ਲੈਂਦੇ ਆ। ਹੁਣ ਵੇਖੋ ਕੈਰੀਡੋਰ ਬਣ ਰਹੇ ਆ, ਸਾਡੀਆਂ ਜ਼ਮੀਨਾਂ ਅਕਵਾਇਰ ਕਰਕੇ ਮਨਮਰਜ਼ੀ ਦੇ ਭਾਅ ਸਾਨੂੰ ਰੇਟ ਦਿੱਤੇ ਜਾ ਰਹੇ ਕਿਸਾਨਾਂ ਨੂੰ, ਤੇ ਜ਼ਮੀਨਾਂ ਤੋਂ ਬਾਹਰ ਕਰਕੇ ਸਾਰੇ ਦੁਨੀਆ ਦੀ ਮੰਡੀ ਇੱਕ ਕਰਨੀ ਚਾਹੁੰਦੇ ਆ। ਕੀ ਇਹ ਜਿਹੜਾ ਵਾਹਗਾ ਬਾਰਡਰ ਆ, ਸੈਣੀ ਵਾਲਾ ਬਾਰਡਰ ਆ, ਜਾਂ ਜਿੰਨੇ ਬਾਰਡਰ ਲੱਗਦੇ ਆ, ਖੋਲ ਨਹੀਂ ਸਕਦੇ ਸਰਕਾਰ ਨਾਲ? ਜੇ ਉਹ ਖੋਲਣ, ਜਿਹੜਾ ਸਾਡਾ ਪੰਜਾਬ ਦਾ ਅਨਾਜ ਆ ਇਹਨਾਂ ਤੋਂ ਸੰਭਦਾ ਨਹੀਂ। ਤੁਸੀਂ ਦੇਖਦੇ ਮੰਡੀਆਂ ਕਿਵੇਂ ਕਿਸਾਨ ਔਖਾਂ ਦਾ ਰੁਲਦਾ, ਤੇ ਅਸੀਂ ਆਪਦਾ ਬਾਹਰ ਵੇਚ ਲਈਏ। ਸੋ ਸਮੇਂ ਦੀ ਸਰਕਾਰਾਂ ਜਿਹੜੀਆਂ ਇਹ ਸਾਡੇ ਨਾਲ ਧੱਕੇਸ਼ਾਹੀਆਂ ਕਰ ਰਹੀਆਂ। ਅਸੀਂ ਆਪਦੀ ਹੱਕੀ ਮੰਗਾਂ ਮਨਾਉਣ ਵਾਸਤੇ, ਜੇ ਕਿਸਾਨ ਦੇ ਸਿਰ ਕਰਜ਼ਾ ਚੜਿਆ, ਉਹ ਸਰਕਾਰ ਦੀਆਂ ਗਲਤ ਨੀਤੀਆਂ ਦੇ ਕਾਰਨ, ਸਾਨੂੰ ਪੂਰੇ ਭਾਅ ਨਾ ਮਿਲਣ ਦੇ ਕਾਰਨ ਅਸੀਂ ਦੇਸ਼ ਤੋਂ ਭੁੱਖਮਰੀ ਭਜਾਉਣ ਵਾਸਤੇ ਆਪਣੀਆਂ ਜ਼ਮੀਨਾਂ ਬੇਕਾਰ ਕਰ ਲਈਆਂ, ਪੌਣ ਪਾਣੀ ਖਰਾਬ ਕਰ ਲਿਆ, ਥੱਲੇ ਵਾਲਾ ਪਾਣੀ ਮੁਕਾ ਲਿਆ। ਸੋ ਇਸ ਵਾਸਤੇ ਸਰਕਾਰ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਵਾਅਦੇ ਕੀਤੇ ਉਹ ਪੂਰੇ ਕਰੇ, ਨਹੀਂ ਸੰਘਰਸ਼ ਤੇਜ਼ ਹੋਣਗੇ। ਅਸੀਂ ਉਹਨਾਂ 'ਚ ਟਿਕ ਨਹੀਂ ਬਹਿਣਾ ਤੇ ਸੰਘਰਸ਼ ਤਾਂ ਦਿਨੋਂ ਦਿਨ ਸੜਕਾਂ ਤੇ ਕਿਸਾਨਾਂ ਨੂੰ ਆਉਣਾ ਪੈਣਾ। ਨਾਲ ਸਾਡੇ ਇਕੱਲੇ ਕਿਸਾਨ ਨਹੀਂ, ਜਿਹੜੇ ਮਿਹਨਤਕਸ਼ ਲੋਕ ਆ, ਮਜ਼ਦੂਰ ਲੋਕ ਆ, ਸਾਰੇ ਔਖੇ ਇਹਨਾਂ ਸਮੇਂ ਦੀਆਂ ਸਰਕਾਰਾਂ ਤੋਂ। ਕਾਰਪੋਰੇਟ ਘਰਾਣਿਆਂ ਦੇ ਕਰਜ਼ੇ ਮਾਫ ਹੋ ਸਕਦੇ ਆ, ਜਿਹੜਾ ਸਾਡੇ ਅਸੀਂ ਫਸਲਾਂ ਪੈਦਾ ਕਰਦੇ ਹਾਂ, ਜਿਹੜਾ ਮਟੀਰੀਅਲ ਖਰੀਦਦੇ ਹਾਂ, ਉਹ ਮਹਿੰਗੇ ਭਾਅ ਦਾ ਜਾਂ ਉਹ ਡੁਪਲੀਕੇਟ ਮਿਲਦਾ, ਉਹਦਾ ਭਾਅ ਸਾਥੋਂ ਵੱਧ ਲਿਆ ਜਾਂਦਾ। ਜਿਵੇਂ ਯੂਰੀਆ ਖਾਦ ਆ, ਭਾਅ ਉਹੀ ਆ, ਪੰਜ ਕਿਲੋ ਘਟਾਤੀ ਆ। ਸਾਡੀ ਜਿਹੜੀ ਫਸਲ ਆ, ਅਸੀਂ ਲਿਜਾ ਕੇ ਢੇਰੀ ਲਾ ਦੇਣੀ ਆ, ਸਿਉਣੇ ਵਰਗੀ ਫਸਲ ਆ, ਮਰ ਮਰਜੀ ਦੇ ਭਾਅ ਲਾਉਂਦੇ ਆ, ਸਾਨੂੰ ਲੁੱਟ ਰਹੇ ਆ ਤੇ ਨਾਲ ਕੁੱਟ ਵੀ ਰਹੇ ਆ। ਇਸ ਵਾਸਤੇ ਸਾਨੂੰ ਸੜਕਾਂ ਤੇ ਆਉਣਾ ਪੈ ਰਿਹਾ। ਸੋ ਅਸੀਂ ਆਹ ਜਿਹੜੀ ਵਾਰਨਿੰਗ ਪੰਜਾਬ ਸਰਕਾਰ ਨੂੰ ਜਾਂ ਕੇਂਦਰ ਸਰਕਾਰ ਨੂੰ ਦੇਣ ਵਾਸਤੇ, ਇਦੋਂ ਅੱਗੇ ਮੈਂ ਚਾਹੁੰਦਾ ਸੋਚਦਾ ਵੀ ਜਿਹੜੀਆਂ ਸਰਕਾਰਾਂ ਇਹਨਾਂ ਨੇ ਆਏ ਨਹੀਂ ਸੂਤ ਆਉਣਾ, ਸਾਨੂੰ ਸੰਘਰਸ਼ ਲੜਨੇ ਪੈਣਗੇ, ਕੁਰਬਾਨੀਆਂ ਕਰਨੀਆਂ ਪੈਣਗੀਆਂ।